ਅਸੀਂ ਮੁੱਖ ਮੰਤਰੀ ਜਪਾ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਪਾਰਟੀ ਜੁਆਇਨ ਕੀਤੀ ਆ ਪਿਛਲੇ 70 ਸਾਲ ਅਸੀਂ ਕਾਂਗਰਸ ਪਾਰਟੀ ਦੇ ਨਾਲ ਵੀ ਰਹੇ ਲੇਕਿਨ ਉਹਨਾਂ ਨੇ ਕੁਝ ਨਹੀਂ ਕੀਤਾ ਔਰ ਅਸੀਂ ਕੁਝ ਉਹਨਾਂ ਤੋਂ ਹਾਸਲ ਵੀ ਨਹੀਂ ਕੀਤਾ ਲੇਕਿਨ ਇਹਨਾਂ ਨੇ ਜਿਹੜੀ ਕਿਸਾਨਾਂ ਦਾ 24 ਘੰਟੇ ਬਿਜਲੀ ਦਿੱਤੀ ਆ ਔਰ ਉਹ ਇਹ ਕਹਾ ਕਿ ਅਸੀਂ ਜਿਹੜੇ ਧਾਨ ਆ ਉਹ ਮੋਟਰਾਂ ਬੰਦ ਕਰਕੇ ਲਵਾਣੇ ਆ ਉਹ ਸਹੀ ਗੱਲ ਸੀ ਅੱਜ ਜਿਹੜਾ ਕਿਸਾਨ ਆ ਉਹ ਇੰਨਾ ਖੁਸ਼ ਆ ਵੀ ਸਾਨੂੰ ਧਾਨਾਂ ਦੇ ਵਿੱਚ ਇੰਜਣ ਨਹੀਂ ਚਲਾਣੇ ਪਏ ਲੱਖਾਂ ਦਾ ਲੋਕਾਂ ਦਾ ਬੋਲਿਆ ਬਾਕੀ ਜਿਹੜੀ ਆਟਾ ਸਕੀਮ ਆ ਉਹ ਬਹੁਤ ਵਧੀਆ ਰਹੀ ਆ ਔਰ ਜਿੰਨੀਆਂ ਵੀ ਸਕੀਮਾਂ ਸੜਕਾਂ ਦਾ ਮਸਲਾ ਐਮਐਲਏ ਸਾਹਿਬ ਖੜੇ ਆ ਇਹਨਾਂ ਨੇ ਸੀਐਮ ਸਾਹਿਬ ਤੋਂ ਸਾਰੀ 17 ਸਾਲ ਦੇ ਵਿੱਚ ਕਦੇ ਸੜਕ ਨਹੀਂ ਬਣੀ ਜਿਹੜੀਆਂ ਇਹਨਾਂ ਨੇ ਸੜਕਾਂ ਸਾਨੂੰ ਬਣਾ ਕੇ ਦੇਤੀਆਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਅਸੀਂ ਇਸ ਕਰਕੇ ਪ੍ਰਭਾਵਿਤ ਹੋ ਕੇ ਆਪਣੇ ਸਾਰੇ ਜਿੰਨੇ ਵੀ ਸਰਪੰਚ ਪੰਚ ਔਰ ਉਹ ਨਾਲ ਲੈ ਕੇ ਚੱਲੇ ਆ ਮੈਂ ਬਲਾਕ ਸ਼ਾਂਤੀਾ ਚੇਅਰਮੈਨ ਵੀ ਰਿਹਾ ਜ਼ਿਲ੍ਹੇ ਦਾ ਜੂਦ ਦਾ ਪ੍ਰਧਾਨ ਵੀ ਰਿਹਾ ਸਖਤਰ ਵੀ ਰਿਹਾ ਪੰਜਾਬ ਪ੍ਰਦੇਸ਼ ਕਾਂਗਰਸ ਦਾ ਔਰ ਜਿੰਨੇ ਹੁਣ ਸਾਡੇ ਸਾਥੀ ਆ ਉਹ ਸਾਰੇ ਐਮਐਲਏ ਸਾਹਿਬ ਦੇ ਨਾਮ ਤਲਵਾ ਕਰੂਗਾ ਇਹ ਸਾਰਾ ਪਰਿ ਇਹ ਬਹੁਤ ਵੱਡੀ ਗੱਲ ਆ ਮੇਰੇ ਲਈ ਸਾਡੇ ਸਾਰੇ ਸਤਕਾਰਯੋਗ ਚਿਹਰੇ ਨੇ ਸਾਡੇ ਹਲਕੇ ਦੇ ਤੇ ਹਮੇਸ਼ਾ ਸਾਡਾ ਪਹਿਲਾਂ ਵੀ ਬਹੁਤ ਪਿਆਰ ਆ ਜਾਇ ਪਹਿਲਾਂ ਜਿਸ ਪਾਸੇ ਮਰਜੀ ਰਹੇ ਵੀਰੇ ਮੇਰੇ ਸਾਰੇ ਪਰ ਸਾਡਾ ਮੈਂ ਬੜਾ ਧੰਨਵਾਦ ਕਰਦਾ ਕਿਉਂਕਿ ਵੱਡਾ ਤਜਰਬਾ ਹੈ ਨਾ ਪੁੱਤ ਸਾਫ ਦਾ ਤੇ ਵੱਡੇ ਤਜਰਬੇ ਦੇ ਨਾਲ ਨਾਲ ਜਦੋਂ ਮੇਰੇ ਨਾਲ ਸਾਰੇ ਜੁੜੇ ਨੇ ਤਾਂ ਮੈਨੂੰ ਬੜਾ ਵੱਡਾ ਮਾਣ ਮਹਿਸੂਸ ਹੋ ਰਿਹਾ ਜਦੋਂ ਇਹ ਸਾਰੇ ਨਾਲ ਕੇ ਅਸੀਂ ਕੰਮ ਕਰਾਂਗੇ ਜਿਹੜਾ ਮਤਲਬ ਇਹਨਾਂ ਤਜਰਬੇ ਕਰਕੇ ਮੈਨੂੰ ਅੱਜ ਦਿਨੋਂ ਇੰਨੀ ਖੁਸ਼ੀ ਹੋ ਰਹੀ ਹੈ ਜਿੰਨੀ ਕਹਿ ਦਮੋ ਤੋਂ ਅੱਜ ਪਰਿਵਾਰ ਸਾਡਾ ਬਹੁਤ ਵੱਡਾ ਹੋਇਆ ਤੇ ਸਾਰੇ ਪੁਚੇਰੇ ਤੁਸੀਂ ਸਾਰੇ ਜਾਣਦੇ ਹੋ ਕਿਣਾ ਸਾਹਿਬ ਹੋਗੇ ਸ਼ੇਰਪੁਰੀ ਸਾਹਿਬ ਹੋਗੇ ਮਾਨ ਆਪਣੇ ਮਾਲਿਆ ਸਾਹਿਬ ਹੋਗੇ ਜੀ ਜਗਤ ਨਗਰਾ ਸਾਹਿਬ ਹੋਗੇ ਜਗਨਾਥ ਜੀ ਹੋਗੇ ਠੀਕ ਹੈ ਜੀ ਤੇ ਸੰਪੂਰਨ ਸਾਰੇ ਜਿੰਨੇ ਵੀ ਪਿੰਡਾਂ ਚੋਂ ਪੰਚ ਸਰਪੰਚ ਜਿੰਨੇ ਵੀ ਸਾਰੇ ਹੋਏ ਨੇ ਨਾਲ ਤੁਰੇ ਨੇ ਮੈਂ ਸਾਰਿਆਂ ਦਾ ਦਿਨੋਂ ਉਹਦੀਆਂ ਗੱਲਾਂਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਸਾਡੇ ਇਸ ਪਰਿਵਾਰ ਦਾ ਸਾਰੇ ਹਿੱਸਾ ਬਣੇ ਨੇ ਤੇ ਮੈਨੂੰ ਬੜੀ ਖੁਸ਼ੀ ਆ। ਮੈਂ ਤਾਂ ਇੱਕ ਗੱਲ ਕਹੂੰਗਾ ਮੈਂ ਮੇਰੇ ਬੁਰੇ ਚੋਣਾ ਨੇ ਤੇ ਅੱਜ ਮੇਰਾ ਪਰਿਵਾਰ ਮੇਰੇ ਨਾਲ ਆ ਕੇ ਮੇਰਾ ਇਸ ਚੋਣ ਨੂੰ ਜਿੱਤਣ ਲਈ ਮੇਰੇ ਨਾਲ ਖੜ ਗਿਆ ਤੇ ਮੈਂ ਤਾਂ ਇਹ ਕਹੂੰਗਾ ਮੇਰਾ ਪਰਿਵਾਰ ਜਿਹੜਾ ਅੱਜ ਮੇਰੇ ਨਾਲ ਖੜਿਆ ਇਹਨਾਂ ਧੰਨਵਾਦ ਕਰੂੰਗਾ ਚੋਣਾ ਚਲੋ ਆਈ ਜਣੇ ਅੱਗੇ ਹੋਰ ਚੋਣਾ ਆਉਂਦੀਆਂ ਨੇ ਅੱਜ ਸਾਡਾ ਪਰਿਵਾਰ ਆ ਜਿਹੜਾ ਇੱਕ ਵੱਡਾ ਪਰਿਵਾਰ ਬਣ ਗਿਆ ਬਸ ਇਹਦੇ ਵਾਸਤੇ ਖੁਸ਼ੀ ਦੀ ਹੈ। ਕੰਮ ਇੰਨੇ ਹੋ ਗਏ ਨੇ ਜਦੋਂ ਅਸੀਂ ਪਿੰਡਾਂ ਜਾਂਦੇ ਹਾਂ ਕੰਮ ਗਣਾਉਂਦੇ ਗਣਾਉਂਦੇ ਥੱਕ ਜਾਈਦਾ। ਸਦੀਕਾ ਸਰਕਾਰ ਨੇ ਜਿਹੜੇ ਕੀਤੇ ਨੇ ਉਹ ਬੱਕਰੀ ਕਹਿੰਦਾ ਜਿਹੜੇ ਅਸੀਂ ਨਿੱਜੀ ਤ ਤਾਂ ਵੀ ਚੜਕ ਨਹੀਂ ਬਣੀਆ ਪਰ ਜੋ ਸਭ ਕੁਝ ਹੋਇਆ ਬਣਿਆ ਪਿਆ ਸਭ ਕੁਝ ਸਹੀ ਹੋਇਆ ਹੈ ਇਹਨੂੰ ਦੇਖ ਕੇ ਸਰ ਹਰਿੰਗ ਦਾ ਮਨ ਖੁਸ਼ ਹੁੰਦਾ ਜਿਹੜਾ ਉਹ ਕੁਛ ਨਾ ਕੁਛ ਕਰਨਾ ਆਏ ਆ ਤੇ ਸਾਰੇ ਸੀ ਰੜ ਕੇ ਉਦੋਂ ਵੀ ਬੱਦ ਕਰੂਗੇ ਹੁਣ ਹੁਣ ਹੋਰ ਬੰਤ ਤਾਕਤ ਆ ਗਈ ਆ ਹੋਰ ਸਾਰੇ ਮਜ਼ਬੂਤ ਹੋ ਗਏ ਆ ਅਸੀਂ ਇਕੱਠੇ ਹੋ ਕੇ ਤੇ ਬੜਾ ਸਭ ਕੁਝ ਠੀਕ ਹੈ ਜੋ ਜਿੱਤ ਜਗੀ ਨਹੀਂ ਆ ਜੀ ਜਿਵੇਂ ਬਾਦਲ ਉਹਦੋਂ ਗੱਲ ਵੀ ਕਰ ਰਹੇ ਸੀ ਕਿ ਕਵੀਰ ਬਾਦਲ ਪਰਿਵਾਰ ਹੁਣ ਕਹਿੰਦੇ ਵੀ ਆਪਣੇ ਬਚਾਉਣ ਵਾਸਤੇ ਪੰਜਾਬ ਬਚਾਓ ਯਾਤਰਾ ਕਰਦਾ ਜਾਂ ਜਿਵੇਂ ਪਰਵਾਰ ਕੀਤਾ ਹੈ ਨਾ ਸਾਡੇ ਵਾਲਾ ਜਿਵੇਂ ਵੀਰ ਨੇ ਤੁਹਾਨੂੰ ਕੱਲ ਵੀ ਕੀਤੀ ਦੀ ਵੀ ਸ਼ਕਲ ਦਿਖਾਉ ਉਹ ਜ ਤਰ੍ਹਾਂ ਕੱਢ ਰਿਹਾ ਕਿਉਂਕਿ 3.5 ਸਾਲ ਤੱਕ ਦਿਖੇ ਹੀ ਨਹੀਂ ਹੈਗਾ ਜਦੋਂ 1.5 ਸਾਲ ਜਿਹੜਾ ਹੁਣ ਆਇਆ ਹੁਣ ਬਖਰੀ ਵਾਲਾ ਉਹ ਤੋਂ ਪਹਿਲਾਂ ਪੁੱਤ ਮੋਹ ਦੇ ਸਿਰਫ ਵਿਧਾਨ ਸਭਾ ਇੱਕ ਹਲਕੇ ਵਿੱਚ ਉਹਨੂੰ ਜਿਤਾਉਣ ਵਾਸਤੇ ਸਾਰਾ ਜੋਰ ਉਹਨਾਂ ਨੇ ਇੱਥੇ ਲਾ ਦਿੱਤਾ ਬਾਕੀ ਜਿੰਨੇ ਵੀ ਹਲਕੇ ਸੀਗੇ ਕੋਈ ਧਿਆਨ ਨਹੀਂ ਦਿੱਤਾਗਾ ਅੱਜ ਮੌਕਾ ਆ ਗਿਆ ਮੇਰੇ ਹਲਕੇ ਦੇ ਲੋਕ ਮੇਰੇ ਵਿਧਾਨ ਸਭਾ ਕਰ ਜਾਂ ਲੋਕ ਸਭਾ ਦੇ ਹਲਕੇ ਲੋਕ ਉਹਨਾਂ ਨੂੰ ਦੱਸਣਗੇ ਵੀ ਅੱਜ ਉਹਨਾਂ ਦਾ ਟਾਈਮ ਆ ਤੇ ਅੱਜ ਉਹਨਾਂ ਨਾਲ ਉਹੋ ਜਿਹਾ ਇਨਸਾਫ ਕਰਨਗੇ ਜਿਹਾ ਜਿਹਾ ਕੁਝ ਉਹਨਾਂ ਬਾਕੀ ਹ ਤੇ ਮੈਂ ਜੇ ਪਿਛਲੇ 60 ਸਾਲ ਨੂੰ ਕੰਪੇਅਰ ਕਰਾਂ ਨਾ ਅਕਾਲੀ ਦਲ ਤੇ ਕਾਂਗਰਸ ਨੇ 60 ਸਾਲ ਦੇ ਵਿੱਚ ਕੀ ਕੀਤਾ ਤਾਂ ਆ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਨਾਲੋਂ ਬੜਾ ਵੱਡਾ 2 ਸਾਲ ਦੇ ਵਿੱਚ ਕੰਮ ਕਰਤਾ ਅਸੀਂ ਇਹ ਸੋਚਿਆ ਵੀ ਇਹਨਾਂ ਨੇ 3 ਸਾਲ ਪਏ ਨੇ ਅਸੀਂ ਸਾਡੇ ਇਲਾਕੇ ਦੀ ਬਿਹਤਰੀ ਵਾਸਤੇ ਡਿਵੈਲਪਮੈਂਟ ਵਾਸਤੇ ਤੇ ਇਲਾਕੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਆਮ ਆਦਮੀ ਦਾ ਪੱਲਾ ਫੜਿਆ ਤਾਂ ਕਿ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋ ਸਕੇ ਕਿਉਂਕਿ ਇਹ ਲੋਕਾਂ ਦਾ ਫਤਵਾ ਸੀ ਲੋਕਾਂ ਦਾ ਫਤਵਾ ਆਮ ਆਨਕ ਪੀ ਪਾਰਟੀ ਨੂੰ ਮਿਲਿਆ ਅਸੀਂ ਉਸ ਫਤਵੇ ਦੇ ਅੱਗੇ ਸਿਰ ਝੁਕਾਉਂਦੇ ਹੋਏ ਇਹਨਾਂ ਦਾ ਸਾਥ ਦੇਣ ਦਾ ਅਸੀਂ ਇੱਦ ਕੀਤਾ ਅਸੀਂ ਇੱਕ ਇੱਕ ਵੋਟ ਆ ਜਿਹੜੀ ਅ ਗੁਰਪ੍ਰੀਤ ਸਿੰਘ ਜੀ ਜੇਪੀ ਨੂੰ ਪਾ ਕੇ ਵੱਡੀ ਲੀਡਰ ਦੇ ਨਾਲ ਇੱਥੋਂ ਚੁਟਾ ਕੇ ਭੇਜਾਂਗੇ